ਝੂਠ ਕੀ ਗੱਲਾਂ ਕਰਦੇ ਆਏ ਸੀ ਕਿ ਤੁਹਾਨੂੰ ਰਾਸ਼ਨ ਮੁਫਤ ਦਾ, ਤੁਸੀਂ ਰਾਸ਼ਨ ਦੀ ਕੁਆਲਿਟੀ ਤੱਕ ਨਹੀਂ ਜੀ ਸਹੀ ਦੇ ਰਹੇ ਲੋਕਾਂ ਨੂੰ। ਸੁਣਨ 'ਚ ਇਹ ਵੀ ਆਇਆ, ਜਦੋਂ ਹੁਣ ਅਸੀਂ ਆਪਣਾ ਪ੍ਰਚਾਰ ਕਰਦੇ ਪਿੰਡਾਂ 'ਚ ਗਏ ਆ, ਕਿ ਬੀਬੀਆਂ ਨੂੰ ਦਿਨ ਦਹਾੜੇ ਉਹਨਾਂ ਦੀ ਚੋਰੀਆਂ ਵੀ ਹੋ ਰਹੀਆਂ, ਜਿਵੇਂ ਤੁਰਦੀਆਂ ਜਾਂਦੀਆਂ ਬਾਲੀਆਂ ਖੋਹ ਲਏ ਨੇ ਮੁੰਡੇ। ਬੀਬੀਆਂ ਸੁਰੱਖਿਅਤ ਹੀ ਨਹੀਂ ਫੀਲ ਕਰਦੀਆਂ ਇੱਕ ਇੱਕ ਗਲੀ ਤੋਂ ਦੂਜੀ ਗਲੀ ਜਾਣ ਤੱਕ। ਕਰਨਗੀਆਂ ਕਿਉਂ? ਜਿੰਨੇ ਪੁਲਿਸ ਮੁਲਾਜ਼ਮ ਹੈ, ਸਾਰੇ ਤਾਂ ਜੀ ਧਰਨੇ ਤੇ ਬੈਠੇ ਹੋਏ ਆ, ਤੁਹਾਡੇ ਕੋਲ ਕੌਣ ਆਊਗਾ ਸਰ? ਤੇ ਭਗਵੰਤ ਮਾਨ ਜੀ ਇਕੱਲੇ ਸੀਗੇ ਜੋ ਕਹਿੰਦੇ ਸੀਗੇ ਮੈਂ ਪਹਿਲਾ ਸੀਐਮ ਹੋਊਂਗਾ ਜਿਹਦੇ ਜਿਹਦੇ ਜੇ ਉਹ ਕਦੇ ਵੀ ਧਰਨੇ ਨਹੀਂ ਲਗਵਾਊਗਾ। ਹਰ ਰੋਜ਼ ਡੀਸੀ ਰੋਡ ਤੇ ਜੀ ਧਰਨੇ ਲੱਗਦੇ ਸੰਗਰੂਰ 'ਚ। ਮਤਲਬ ਸ਼ਰਮਨਾਕ ਗੱਲਾਂ ਹੈ ਕਿ ਤੁਸੀਂ ਇੱਕ ਚੀਜ਼ ਦੇ ਵਾਅਦੇ ਕੀਤੇ, ਤੁਸੀਂ ਉਹ ਤੋਂ ਵੀ ਪਿੱਛੇ ਚੱਲਦੇ ਹੋ। ਵੀਆਈਪੀ ਕਲਚਰ ਦੀ ਜੇ ਆਪਾਂ ਗੱਲ ਕਰੀਏ, ਸਭ ਤੋਂ ਜ਼ਿਆਦਾ ਵਿਰੋਧ ਇਹਨਾਂ ਨੇ ਕੀਤਾ ਸੀ। ਜੇ ਮੈਂ ਪਹਿਲਾਂ ਹੀ ਗੱਲ ਸੁਣਾਤੀ ਹੈਲੀਕਾਪਟਰ ਦੀ, ਇਹੀ ਕਹਿੰਦੇ ਹੁੰਦੇ ਸੀ ਕਿ ਸਾਬਕਾ ਸੀਐਮ ਅਮਰਿੰਦਰ ਸਿੰਘ ਜੀ ਹੈਲੀਕਾਪਟਰ 'ਚ ਜਦ ਜਾਂਦੇ ਆ, ਇਹਨਾਂ ਨੂੰ ਮਾਵਾਂ ਦੇ ਬਲਦੇ ਚੁੱਲ੍ਹੇ ਨਹੀਂ ਦਿਸਦੇ। ਤੇ ਹੁਣ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਤੁਸੀਂ ਉਹੀ ਕੰਮ ਕਿਉਂ ਕਰੀ ਜਾਂਦੇ ਹੋ? ਇਹਨਾਂ ਦੇ ਜਿੰਨੇ ਐਮਐਲਏ ਨੇ, ਦੋ ਤਿੰਨ ਗੱਡੀਆਂ ਲੈ ਕੇ ਜਾਂਦੇ ਸਿਕਿਉਰਿਟੀ ਦੀ ਹਰ ਰੋਜ਼, ਉਹਦਾ ਸਾਰਾ ਪੈਸਾ ਆਪਣੇ ਕੋਲੋਂ ਜਾਂਦਾ। ਤੇ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਪੁਲਿਸ ਮੁਲਾਜ਼ਮਾਂ ਨੂੰ ਜੀ, ਪਹਿਲੀ ਵਾਰ ਪੰਜਾਬ ਦੇ ਇਹ ਹਿਸਟਰੀ 'ਚ ਹੋਇਆ ਕਿ ਮੁਲਾਜ਼ਮਾਂ ਨੂੰ ਉਹਨਾਂ ਦੀ ਪੇਮੈਂਟ ਨਹੀਂ ਮਿਲੀ ਪਿਛਲੇ 2-3 ਮਹੀਨਿਆਂ ਤੋਂ। ਤੇ ਕਿਉਂ ਨਹੀਂ ਮਿਲ ਰਹੀਆਂ? ਉਹਨਾਂ ਨੇ ਲੋਨ ਲਿੱਤੇ ਹੁਣ ਪਿੱਛੇ ਜੇ ਆ, ਕਿਉਂਕਿ ਹੁਣ ਵੋਟਾਂ ਆ ਗਈਆਂ, ਹੁਣ ਦੇਣੀਆਂ ਤਾਂ ਹੁੰਦੀਆਂ, ਤਾਂ ਹੀ ਅੱਗੇ ਵੋਟਾਂ ਲੈਣਗੇ। ਇਹਨਾਂ ਨੇ ਪਿੱਛੇ ਜੇ ਅੱਧੀ ਪੇਮੈਂਟ ਦੇਣੀ ਸ਼ੁਰੂ ਕੀਤੀ, ਉਹ ਵੀ ਲੋਨ ਲੈ ਕੇ। ਤਾਂ ਪੈਸਾ ਜਾ ਕਿੱਥੇ ਰਿਹਾ, ਇਹਨਾਂ ਨੂੰ ਪੁੱਛਣ ਵਾਲਾ ਹੋਵੇ। ਆਈ ਜੋ ਸਾਰੀ ਸਿਕਿਉਰਿਟੀ ਲੈਂਦੇ ਆ, ਜੋ ਹੈਲੀਕਾਪਟਰ ਚਲਾ ਰਹੇ ਨੇ, ਉੱਥੇ ਹੀ ਜਾਂਦਾ ਆਪਣਾ ਸਾਰਾ ਪੈਸਾ। ਤੇ ਗੱਲ ਕਰਦੇ ਜੀ ਇੱਥੇ ਦੇ ਉਮੀਦਵਾਰ ਮੀਤ ਹੇਅਰ ਜੀ ਦੀ, ਜੋ ਇਹਨਾਂ ਨੇ ਤੁਹਾਡੇ ਕੋਲ ਭੇਜੇ ਨੇ। ਹੁਣ ਜਦੋਂ ਨਵੇਂ-ਨਵੇਂ ਮਿਨਿਸਟਰ ਬਣਾਏ ਸੀ ਨਾ ਮੀਤ ਹੇਅਰ ਜੀ, ਇਹਨਾਂ ਨੇ ਉਹਨਾਂ ਨੂੰ 5 ਮਹਿਕਮੇ ਦਿੱਤੇ ਸੀਗੇ। 2-3 ਮਹੀਨਿਆਂ 'ਚ ਇਹਨਾਂ ਨੇ 4 ਮਹਿਕਮੇ ਤਾਂ ਮੀਤ ਹੇਅਰ ਜੀ ਤੋਂ ਵਾਪਸ ਹੀ ਲੈ ਲਏ। ਸਭ ਤੋਂ ਜ਼ਰੂਰੀ ਮਹਿਕਮੇ ਕਿਹੜੇ ਹੁੰਦੇ ਆ? ਮਾਈਨਿੰਗ ਤੇ ਐਜੂਕੇਸ਼ਨ, ਉਹ ਤਾਂ ਵਾਪਸ ਲੈ ਲਏ, ਕੱਲਾ ਸਪੋਰਟਸ ਦਿੱਤਾ ਉਹਨਾਂ ਨੂੰ। ਮਤਲਬ ਜਿਹੜੇ ਸੀਐਮ ਨੂੰ ਆਪਣੇ ਮਿਨਿਸਟਰ ਤੇ ਭਰੋਸਾ ਨਹੀਂ, ਸੰਗਰੂਰ ਦੇ ਵੋਟਰ ਉਹਨਾਂ ਤੇ ਭਰੋਸਾ ਕਿਉਂ ਕਰੂਗਾ? ਤੁਸੀਂ ਮੈਨੂੰ ਇਹ ਗੱਲ ਦੱਸੋ। ਤੇ ਤੁਹਾਨੂੰ ਇਹ ਗੱਲ ਲੋਕਾਂ ਨੂੰ ਸਮਝਾਉਣੀ ਚਾਹੀਦੀ ਹੈ ਕਿ ਉਹਨਾਂ ਨੂੰ ਜੇ ਇੰਨੇ ਵਧੀਆ ਸੀਗੇ ਸੰਗਰੂਰ ਲਈ, ਸੰਗਰੂਰ ਤਾਂ ਉਹਨਾਂ ਦੀ ਆਪਣੀ ਮਤਲਬ ਧਰਤੀ ਹੈ, ਜੇ ਇੰਨੇ ਵਧੀਆ ਸੀ ਆਪਾਂ ਨੂੰ ਇਹੋ ਜਿਹਾ ਉਮੀਦਵਾਰ ਕਿਉਂ ਦਿੱਤਾ ਜਿਹਦੇ ਤੋਂ ਉਹਨੇ 4 ਮਹਿਕਮੇ ਹੀ ਖੋਹ ਲਏ? ਹੁਣ ਜੇ ਆਪਾਂ ਗੱਲ ਕਰੀਏ ਜੀ ਬੀਜੇਪੀ ਪਾਰਟੀ ਦੀ, ਪਹਿਲਾਂ ਹੀ ਸਾਰੇ ਤੁਹਾਨੂੰ ਸਮਝਾ ਚੁੱਕੇ ਨੇ ਤੇ ਤੁਹਾਨੂੰ ਆਪ ਨੂੰ ਵੀ ਸਾਰਿਆਂ ਨੂੰ ਪਤਾ, ਤੁਸੀਂ ਅਖਬਾਰ ਪੜ੍ਹਦੇ ਹੋ ਕਿ ਉਹ ਧਰਮ ਦੇ ਨਾਂ ਤੇ ਬਹੁਤ ਹੀ ਖਤਰਨਾਕ ਰਾਜਨੀਤੀ ਕਰ ਰਹੇ। ਆਪਣੇ ਜਦ ਕਿਸਾਨਾਂ ਨੇ ਇਸ ਵਾਰੀ ਦੁਬਾਰਾ ਮੋਰਚਾ ਚੱਕਿਆ ਦਿੱਲੀ ਦੇ ਖਿਲਾਫ ਕਿ ਤੁਸੀਂ ਸਾਡੀ ਮੰਗਾਂ ਕਿਉਂ ਨਹੀਂ ਪੂਰੀਆਂ ਕੀਤੀਆਂ, 2022 'ਚ ਤਾਂ ਕਿਹਾ ਕਿ ਤੁਸੀਂ ਸਾਨੂੰ ਸਾਰੀਆਂ ਸਾਡੀ ਮੰਗਾਂ ਐਮਐਸਪੀ ਸਹੀ ਦਓਗੇ, ਬਟ ਕੁਛ ਨਹੀਂ ਹੋਇਆ। ਹੁਣ ਜਦ ਕਿਸਾਨ ਦੁਬਾਰਾ ਦਿੱਲੀ ਵੱਲ ਜਾਂਦੇ ਨੇ ਤਾਂ ਇਹਨਾਂ ਨੇ ਉਹਨਾਂ ਨੂੰ ਵੜਨ ਵੀ ਨਹੀਂ ਦਿੱਤਾ। ਆਪਾਂ ਭਾਰਤ ਵਾਸੀ ਹਾਂ, ਪੰਜਾਬ ਭਾਰਤ ਵਿੱਚ ਪੈਂਦਾ ਤੇ ਆਪਣਾ ਪੂਰਾ ਹੱਕ ਹੈ ਦਿੱਲੀ ਜੋ ਭਾਰਤ ਦੀ ਰਾਜਧਾਨੀ ਹੈ ਉੱਥੇ ਜਾ ਕੇ ਆਪਣੀ ਗੱਲ ਕਰਨ ਦਾ ਤੇ ਸੁਣਾਉਣ ਦਾ, ਬਟ ਇਹ ਆਪਾਂ ਨੂੰ ਉਹ ਵੀ ਮੌਕਾ ਨਹੀਂ ਦਿੰਦੇ। ਉਹ ਤੋਂ ਸਭ ਤੋਂ ਮਾੜੀ ਗੱਲ ਹੈ, ਇਹਨਾਂ ਨੇ ਕਿਸਾਨਾਂ ਨੂੰ ਟੈਰਰਿਸਟ ਕਰਾਰ ਤਾ।
ਤੁਸੀਂ ਦੇਖਿਓ ਸੋਸ਼ਲ ਮੀਡੀਆ ਤੇ ਜੋ ਆਪਣੇ ਕੈਨੇਡਾ ਬੈਠੇ ਭਾਈ ਜਾਂ ਆਪਣੇ ਆਸਟ੍ਰੇਲੀਆ ਬੈਠੇ ਪੰਜਾਬੀ ਆਪਣੇ ਹੱਕਾਂ 'ਚ ਬੋਲ ਰਹੇ ਸੀ, ਉਹਨਾਂ ਦੇ ਅਕਾਊਂਟ ਬਲੌਕ ਕੀਤੇ ਗਏ। ਹਰ ਇੱਕ ਬਾਲੀਵੁੱਡ ਐਕਟਰ ਨੇ ਟਵੀਟ ਕੀਤੀਆਂ ਕਿ ਕਿਸਾਨ ਤੋਂ ਟੈਰਰਿਸਟ ਹੈ, ਟੈਰਰਿਸਟ ਹੈ। ਦਿੱਲੀ ਵਿੱਚ ਇਹ ਖਬਰਾਂ ਚਲਾ ਰਹੇ ਸੀ ਕਿਸਾਨਾਂ ਦੇ ਖਿਲਾਫ ਜੀ। ਤਾਂ ਇਹੋ ਜਿਹੀ ਪਾਰਟੀ ਨੂੰ ਆਪਾਂ ਵੋਟ ਪਾਣਾ, ਆਪਣਾ ਕੀ ਹੀ ਬਣੂਗਾ? ਪਰ ਸਭ ਤੋਂ ਵਧੀਆ ਗੱਲ ਹੈ, ਪੰਜਾਬ ਨੇ ਉਹਨਾਂ ਨੂੰ ਵੜਨ ਨਹੀਂ ਦਿੱਤਾ ਤੇ ਆਪਾਂ ਇਦਾਂ ਹੀ ਰੱਖੀਏ ਤਾਂ ਬਿਹਤਰ ਆਪਣੇ। ਹੁਣ ਜੀ ਮੈਂ ਆਪਣੇ ਫਾਦਰ ਸਾਹਿਬ ਬਾਰੇ, ਜੋ ਇੱਥੇ ਦੇ ਉਮੀਦਵਾਰ ਹੈ ਕਾਂਗਰਸ ਪਾਰਟੀ ਤੋਂ, ਉਹਨਾਂ ਦੀ ਗੱਲ ਕਰਨਾ ਚਾਹੂੰਗੀ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ। ਤੁਸੀਂ ਜੇ ਜਾਣਦੇ ਹੋ, ਅਸੀਂ ਉਹ ਬੇਇਨਸਾਫੀ ਦੇ ਖਿਲਾਫ ਆਪਣੀ ਆਵਾਜ਼ ਚੁੱਕਦੇ ਆਏ ਹਾਂ। ਸੌਖਾ ਨਹੀਂ ਹੈ ਜੀ 2.5 ਸਾਲਾਂ 'ਚ ਇੱਕ ਈਡੀ ਰੇਡ ਦੇਖਣਾ, 2 ਜੇਲ੍ਹਾਂ ਕੱਟਣੀਆਂ। ਕੁਛ ਤਾਂ ਅਸੀਂ ਕਰਦੇ ਹੋਵਾਂਗੇ ਸਿੱਖਾਂ ਲਈ, ਆਪਣੀ ਕਮਿਊਨਿਟੀ ਲਈ, ਪੰਜਾਬ ਲਈ ਕਿ ਸਾਨੂੰ ਦਬਾਇਆ ਜਾਂਦਾ। ਈਡੀ, ਬੀਜੇਪੀ, ਜੇਲ੍ਹਾਂ ਇੱਥੇ ਭਗਵੰਤ ਮਾਨ ਨੇ ਨਫ਼ਰਤ ਦੀ ਰਾਜਨੀਤੀ ਦੇ ਕਰਕੇ, ਕਿਉਂਕਿ ਅਸੀਂ ਬੋਲਦੇ ਸੀ ਉਹਦੇ ਕਰਕੇ ਹੋਇਆ। ਤਾਂ ਜੀ ਸੰਗਰੂਰ ਨਾ ਇੱਕ ਇਨਕਲਾਬੀ ਸੀਟ ਹੈ, ਤਾਂ ਸੁਖਪਾਲ ਖਹਿਰੇ ਨੂੰ ਇੱਥੇ ਭੇਜਿਆ ਗਿਆ। ਨਾਲੇ ਤੁਸੀਂ ਸਾਰੇ ਵੋਟਰਾਂ ਕੋਲੋਂ ਪਾਵਰ ਹੈ ਕਿ ਤੁਸੀਂ ਜਿੱਥੇ ਵੋਟ ਪਾਉਂਦੇ ਹੋ ਨਾ, ਜਿੱਧਰ ਨੂੰ ਸੰਗਰੂਰ ਚੱਲਦਾ ਨਾ, ਉੱਧਰ ਨੂੰ ਬਾਕੀ ਪੰਜਾਬ ਦੀ ਲਹਿਰ ਵੀ ਤੁਰਨ ਲੱਗ ਜਾਂਦੀ ਹੈ। ਸੱਚੀ ਗੱਲ ਹੈ, ਤੁਸੀਂ ਪਿਛਲਾ VOTING trend ਦੇਖੋ ਸੰਗਰੂਰ ਸ਼ਹਿਰ ਦਾ, ਤਾਂ ਕਰਕੇ ਸੁਖਪਾਲ ਖਹਿਰਾ ਨੂੰ ਇੱਥੇ ਲੈ ਕੇ ਆਏ ਨੇ। ਤੇ ਜੀ ਮੈਂ ਤਾਂ ਇਹ ਵੀ ਕਹਿਣਾ ਚਾਹੂੰਗੀ, ਮੈਂ ਤਾਂ ਤੁਹਾਡੀ ਇੱਥੇ ਦੀ ਧੀ ਹਾਂ ਜੀ। ਮੈਂ ਲਾਲ ਕੋਠੀ ਬਿੱਟੂ ਰੰਧਾਵਾ, ਸਾਡਾ ਮਹਿਲਾ ਰੋਡ ਤੇ ਜੀ ਲਾਲ ਕੋਠੀ ਹੁੰਦੇ ਸੀ। ਮੈਂ ਤਾਂ ਇੱਥੇ ਜੰਮਪਲ, ਮੇਰਾ ਬਚਪਨ ਇੱਥੇ ਨਿਕਲਿਆ, ਮੇਰੇ ਫਾਦਰ ਸਾਹਿਬ ਇੱਥੇ। ਸਾਡੀ ਲੋਕਾਂ ਨਾਲ ਜੀ ਸਾਂਝ ਹੈ, ਅਸੀਂ ਇੱਥੇ ਮੂੰਹ ਦਿਖਾਉਂਦੇ ਰਹੇ ਹਾਂ। ਇਸ ਪਿੰਡ ਸਿਬੀਆ, ਬੀਲਾ ਪਿੰਡ, ਮੇਰਾ ਪਿਛੋਕੜ ਜੀ ਬੀਲੇ ਪਿੰਡ ਤੋਂ, ਅਸੀਂ ਰੰਧਾਵੇ ਬਾਬਾ ਬੁੱਢਾ ਜੀ ਦੇ। ਤਾਂ ਅਸੀਂ ਲੋਕਾਂ ਨੂੰ ਇੱਥੇ ਮੂੰਹ ਦਿਖਾਣੇ ਹਾਂ, ਅਸੀਂ ਤਾਂ ਇੱਥੇ ਰਹਿੰਦੇ ਹਾਂ, ਅਸੀਂ ਕਿਤੇ ਭੱਜਣ ਵਾਲਾ ਨਹੀਂ, ਖਹਿਰਾ ਕਿਤੋਂ ਬਾਹਰੋਂ ਨਹੀਂ ਆਇਆ। ਇੱਕ ਮੈਨੂੰ ਜੀ ਬੜੀ ਸੋਹਣੀ ਗੱਲ ਕਹੀ ਪਿੱਛੇ ਜੇ ਕਿਸੇ ਨੇ, ਇੱਕ ਏਦਾਂ ਹੀ ਪ੍ਰੋਗਰਾਮ ਰੱਖਿਆ ਸੀ, ਕਹਿੰਦੇ ਧੀ ਨਾਲੋਂ ਜ਼ਿਆਦਾ ਮਾਣ ਅਸੀਂ ਆਪਣੇ ਜਵਾਈ ਦਾ ਕਰਦੇ ਹਾਂ। ਤਾਂ ਜੀ ਮੈਂ ਇਹੀ ਬੇਨਤੀ ਲੈ ਕੇ ਆਈ ਹਾਂ, ਵੱਧ ਤੋਂ ਵੱਧ ਜੀ ਪਿਆਰ ਦਿਓ, ਤੁਹਾਡਾ ਹਰ ਇੱਕ ਵੋਟ ਜੀ ਸਿਰ ਮੱਥੇ। ਨਾਲੇ ਜੀ ਮੇਰੇ ਫਾਦਰ ਸਾਹਿਬ ਦਾ ਕਿਰਦਾਰ ਹੈ ਜੀ, ਕਿਰਦਾਰ ਕਿ ਉਹ ਕਦੇ ਨਾ ਇੱਦਾਂ ਆਪਣੇ ਫੋਨ ਨੰਬਰ ਬਦਲਣ ਵਾਲੇ ਨਹੀਂ ਹੈ, ਉਹਨਾਂ ਦਾ ਪੀਏ ਦਾ ਵੀ ਨੰਬਰ ਨਹੀਂ ਬਦਲਦਾ। ਹਰ ਰੋਜ਼ ਘਰੇ ਮੀਟਿੰਗ ਹੁੰਦੀ ਹੈ, ਤੁਹਾਨੂੰ ਕੋਈ ਤਕਲੀਫ ਹੈ, ਦੁੱਖ ਹੈ, ਤੁਸੀਂ ਜਾ ਕੇ ਉਹ ਗੱਲ ਕਰੋ, ਤੁਹਾਡੀ ਗੱਲ ਸੁਣੀ ਜਾਊਗੀ। ਤੇ ਇਕੱਲੀ ਆਵਾਜ਼ ਹੈ ਜੋ ਪਾਰਲੀਮੈਂਟ ਵਿੱਚ ਮੋਦੀ ਨੂੰ ਹਿਲਾ ਸਕਦੀ ਹੈ। ਆਪਾਂ ਨੂੰ ਬਹੁਤ ਜ਼ਰੂਰੀ ਹੈ ਇਸ ਵੇਲੇ ਉਹਨਾਂ ਦਾ ਪ੍ਰਚਾਰ ਕਰਨਾ। ਸਮਾਂ ਘੱਟ ਹੈ, ਤੁਸੀਂ ਸਾਰੇ ਮੇਰੀ ਬੇਨਤੀ ਹੈ ਆਪਣੇ ਰਿਸ਼ਤੇਦਾਰਾਂ ਨੂੰ ਸਾਡਾ ਵੱਧ ਤੋਂ ਵੱਧ ਪ੍ਰਚਾਰ ਕਰਿਓ ਤੇ ਜੀ ਫਿਰ ਆਪਾਂ ਜਿੱਤ ਕੇ ਦੁਬਾਰਾ ਮਿਲੀਏ ਤੇ ਸੰਗਰੂਰ ਨੂੰ ਉੱਤੇ ਲੈ ਕੇ ਜਾਈਏ ਤੇ ਪੰਜਾਬ ਦਾ ਵੀ ਜੀ ਵਿਕਾਸ ਕਰਾਈਏ ਵੱਧ ਤੋਂ ਵੱਧ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਝੂਠ ਕੀ ਗੱਲਾਂ ਕਰਦੇ ਆਏ ਸੀ ਕਿ ਤੁਹਾਨੂੰ ਰਾਸ਼ਨ ਮੁਫਤ ਦਾ, ਤੁਸੀਂ ਰਾਸ਼ਨ ਦੀ ਕੁਆਲਿਟੀ ਤੱਕ ਨਹੀਂ ਜੀ ਸਹੀ ਦੇ ਰਹੇ ਲੋਕਾਂ ਨੂੰ। ਸੁਣਨ 'ਚ ਇਹ ਵੀ ਆਇਆ ਜਦੋਂ ਹੁਣ ਅਸੀਂ ਆਪਣਾ ਪ੍ਰਚਾਰ ਕਰਦੇ ਪਿੰਡਾਂ 'ਚ ਗਏ ਆ ਕਿ ਬੀਬੀਆਂ ਨੂੰ ਦਿਨ ਦਹਾੜੇ ਉਹਨਾਂ ਦੀ ਚੋਰੀਆਂ ਵੀ ਹੋ ਰਹੀਆਂ, ਜਿਵੇਂ ਤੁਰਦੀਆਂ ਜਾਂਦੀਆਂ ਬਾਲੀਆਂ ਖੋਹ ਲਏ ਨੇ ਮੁੰਡੇ, ਬੀਬੀਆਂ ਸੁਰੱਖਿਅਤ ਹੀ ਨਹੀਂ ਫੀਲ ਕਰਦੀਆਂ ਇੱਕ ਇੱਕ ਗਲੀ ਤੋਂ ਦੂਜੀ ਗਲੀ ਜਾਣ ਤੱਕ।
ਕਰਨਗੀਆਂ ਕਿਉਂ? ਜਿੰਨੇ ਪੁਲਿਸ ਮੁਲਾਜ਼ਮ ਹੈ ਸਾਰੇ ਤਾਂ ਜੀ ਧਰਨੇ ਤੇ ਬੈਠੇ ਹੋਏ ਆ, ਤੁਹਾਡੇ ਕੋਲ ਕੌਣ ਆਊਗਾ ਸਰ? ਤੇ ਭਗਵੰਤ ਮਾਨ ਜੀ ਇਕੱਲੇ ਸੀਗੇ ਜੋ ਕਹਿੰਦੇ ਸੀਗੇ ਮੈਂ ਪਹਿਲਾ ਸੀਐਮ ਹੋਊਂਗਾ ਜੇ ਉਹ ਕਦੇ ਵੀ ਧਰਨੇ ਨਹੀਂ ਲਗਵਾਊਗਾ। ਹਰ ਰੋਜ਼ ਡੀਸੀ ਰੋਡ ਤੇ ਜੀ ਧਰਨੇ ਲੱਗਦੇ ਸੰਗਰੂਰ 'ਚ। ਮਤਲਬ ਸ਼ਰਮਨਾਕ ਗੱਲਾਂ ਹੈ ਕਿ ਤੁਸੀਂ ਇੱਕ ਚੀਜ਼ ਦੇ ਵਾਅਦੇ ਕੀਤੇ, ਤੁਸੀਂ ਉਹ ਤੋਂ ਵੀ ਪਿੱਛੇ ਚੱਲਦੇ ਹੋ। ਵੀਆਈਪੀ ਕਲਚਰ ਦੀ ਜੇ ਆਪਾਂ ਗੱਲ ਕਰੀਏ, ਸਭ ਤੋਂ ਜ਼ਿਆਦਾ ਵਿਰੋਧ ਇਹਨਾਂ ਨੇ ਕੀਤਾ ਸੀ। ਜੇ ਮੈਂ ਪਹਿਲਾਂ ਹੀ ਗੱਲ ਸੁਣਾਤੀ ਹੈਲੀਕਾਪਟਰ ਦੀ, ਇਹੀ ਕਹਿੰਦੇ ਹੁੰਦੇ ਸੀ ਕਿ ਸਾਬਕਾ ਸੀਐਮ ਅਮਰਿੰਦਰ ਸਿੰਘ ਜੀ ਹੈਲੀਕਾਪਟਰ 'ਚ ਜਦ ਜਾਂਦੇ ਆ, ਇਹਨਾਂ ਨੂੰ ਮਾਵਾਂ ਦੇ ਬਲਦੇ ਚੁੱਲ੍ਹੇ ਨਹੀਂ ਦਿਸਦੇ। ਤੇ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਜੀ ਤੁਸੀਂ ਉਹੀ ਕੰਮ ਕਿਉਂ ਕਰੀ ਜਾਂਦੇ ਹੋ? ਇਹਨਾਂ ਦੇ ਜਿੰਨੇ ਐਮਐਲਏ ਨੇ 2-3 ਗੱਡੀਆਂ ਲੈ ਕੇ ਜਾਂਦੇ ਸਿਕਿਉਰਿਟੀ ਦੀ ਹਰ ਰੋਜ਼, ਉਹਦਾ ਸਾਰਾ ਪੈਸਾ ਆਪਣੇ ਕੋਲੋਂ ਜਾਂਦਾ। ਤੇ ਉਹਨਾਂ ਨੂੰ ਪੁੱਛਣ ਵਾਲਾ ਹੋਵੇ ਪੁਲਿਸ ਮੁਲਾਜ਼ਮਾਂ ਨੂੰ ਜੀ ਪਹਿਲੀ ਵਾਰ ਪੰਜਾਬ ਦੇ ਇਹ ਹਿਸਟਰੀ 'ਚ ਹੋਇਆ ਕਿ ਮੁਲਾਜ਼ਮਾਂ ਨੂੰ ਉਹਨਾਂ ਦੀ ਪੇਮੈਂਟ ਨਹੀਂ ਮਿਲੀ ਪਿਛਲੇ 2-3 ਮਹੀਨਿਆਂ ਤੋਂ। ਤੇ ਕਿਉਂ ਨਹੀਂ ਮਿਲ ਰਹੀਆਂ? ਉਹਨਾਂ ਨੇ ਲੋਨ ਲਿੱਤੇ ਹੁਣ ਪਿੱਛੇ ਜੇ ਆ, ਕਿਉਂਕਿ ਹੁਣ ਵੋਟਾਂ ਆ ਗਈਆਂ, ਹੁਣ ਦੇਣੀਆਂ ਤਾਂ ਹੁੰਦੀਆਂ, ਤਾਂ ਹੀ ਅੱਗੇ ਵੋਟਾਂ ਲੈਣਗੇ। ਇਹਨਾਂ ਨੇ ਪਿੱਛੇ ਜੇ ਅੱਧੀ ਪੇਮੈਂਟ ਦੇਣੀ ਸ਼ੁਰੂ ਕੀਤੀ, ਉਹ ਵੀ ਲੋਨ ਲੈ ਕੇ। ਤਾਂ ਪੈਸਾ ਜਾ ਕਿੱਥੇ ਰਿਹਾ ਇਹਨਾਂ ਨੂੰ ਪੁੱਛਣ ਵਾਲਾ ਹੋਵੇ। ਆਈ ਜੋ ਸਾਰੀ ਸਿਕਿਉਰਿਟੀ ਲੈਂਦੇ ਆ, ਜੋ ਹੈਲੀਕਾਪਟਰ ਚਲਾ ਰਹੇ ਨੇ, ਉੱਥੇ ਹੀ ਜਾਂਦਾ ਆਪਣਾ ਸਾਰਾ ਪੈਸਾ। ਤੇ ਗੱਲ ਕਰਦੇ ਜੀ ਇੱਥੇ ਦੇ ਉਮੀਦਵਾਰ ਮੀਤ ਹੇਅਰ ਜੀ ਦੀ, ਜੋ ਇਹਨਾਂ ਨੇ ਤੁਹਾਡੇ ਕੋਲ ਭੇਜੇ ਨੇ। ਹੁਣ ਜਦੋਂ ਨਵੇਂ ਨਵੇਂ ਮਿਨਿਸਟਰ ਬਣਾਏ ਸੀ ਨਾ ਮੀਤ ਹੇਅਰ ਜੀ, ਇਹਨਾਂ ਨੇ ਉਹਨਾਂ ਨੂੰ 5 ਮਹਿਕਮੇ ਦਿੱਤੇ ਸੀਗੇ। 2-3 ਮਹੀਨਿਆਂ 'ਚ ਇਹਨਾਂ ਨੇ 4 ਮਹਿਕਮੇ ਤਾਂ ਮੀਤ ਹੇਅਰ ਜੀ ਤੋਂ ਵਾਪਸ ਹੀ ਲੈ ਲਏ। ਸਭ ਤੋਂ ਜ਼ਰੂਰੀ ਮਹਿਕਮੇ ਕਿਹੜੇ ਹੁੰਦੇ ਆ? ਮਾਈਨਿੰਗ ਤੇ ਐਜੂਕੇਸ਼ਨ, ਉਹ ਤਾਂ ਵਾਪਸ ਲੈ ਲਏ, ਕੱਲਾ ਸਪੋਰਟਸ ਦਿੱਤਾ ਉਹਨਾਂ ਨੂੰ। ਮਤਲਬ ਜਿਹੜੇ ਸੀਐਮ ਨੂੰ ਆਪਣੇ ਮਿਨਿਸਟਰ ਤੇ ਭਰੋਸਾ ਨਹੀਂ, ਸੰਗਰੂਰ ਦੇ ਵੋਟਰ ਉਹਨਾਂ ਤੇ ਭਰੋਸਾ ਕਿਉਂ ਕਰੂਗਾ? ਤੁਸੀਂ ਮੈਨੂੰ ਇਹ ਗੱਲ ਦੱਸੋ। ਤੇ ਤੁਹਾਨੂੰ ਇਹ ਗੱਲ ਲੋਕਾਂ ਨੂੰ ਸਮਝਾਉਣੀ ਚਾਹੀਦੀ ਹੈ ਕਿ ਉਹਨਾਂ ਨੂੰ ਜੇ ਇੰਨੇ ਵਧੀਆ ਸੀਗੇ ਸੰਗਰੂਰ ਲਈ, ਸੰਗਰੂਰ ਤਾਂ ਉਹਨਾਂ ਦੀ ਆਪਣੀ ਮਤਲਬ ਧਰਤੀ ਹੈ, ਜੇ ਇੰਨੇ ਵਧੀਆ ਸੀ ਆਪਾਂ ਨੂੰ ਇਹੋ ਜਿਹਾ ਉਮੀਦਵਾਰ ਕਿਉਂ ਦਿੱਤਾ ਜਿਹਦੇ ਤੋਂ ਉਹਨੇ 4 ਮਹਿਕਮੇ ਹੀ ਖੋਲ੍ਹੇ? ਹੁਣ ਜੇ ਆਪਾਂ ਗੱਲ ਕਰੀਏ ਜੀ ਬੀਜੇਪੀ ਪਾਰਟੀ ਦੀ, ਪਹਿਲਾਂ ਹੀ ਸਾਰੇ ਤੁਹਾਨੂੰ ਸਮਝਾ ਚੁੱਕੇ ਨੇ ਤੇ ਤੁਹਾਨੂੰ ਆਪ ਨੂੰ ਵੀ ਸਾਰਿਆਂ ਨੂੰ ਪਤਾ, ਤੁਸੀਂ ਅਖਬਾਰ ਪੜ੍ਹਦੇ ਹੋ ਕਿ ਉਹ ਧਰਮ ਦੇ ਨਾਂ ਤੇ ਬਹੁਤ ਹੀ ਖਤਰਨਾਕ ਰਾਜਨੀਤੀ ਕਰ ਰਹੇ। ਆਪਣੇ ਜਦ ਕਿਸਾਨਾਂ ਨੇ ਇਸ ਵਾਰੀ ਦੁਬਾਰਾ ਮੋਰਚਾ ਚੱਕਿਆ ਦਿੱਲੀ ਦੇ ਖਿਲਾਫ ਕਿ ਤੁਸੀਂ ਸਾਡੀ ਮੰਗਾਂ ਕਿਉਂ ਨਹੀਂ ਪੂਰੀਆਂ ਕੀਤੀਆਂ, 2022 'ਚ ਤਾਂ ਕਿਹਾ ਕਿ ਤੁਸੀਂ ਸਾਨੂੰ ਸਾਰੀਆਂ ਸਾਡੀ ਮੰਗਾਂ ਐਮਐਸਪੀ ਸਹੀ ਦਓਗੇ, ਬਟ ਕੁਛ ਨਹੀਂ ਹੋਇਆ। ਹੁਣ ਜਦ ਕਿਸਾਨ ਦੁਬਾਰਾ ਦਿੱਲੀ ਵੱਲ ਜਾਂਦੇ ਨੇ ਤਾਂ ਇਹਨਾਂ ਨੇ ਉਹਨਾਂ ਨੂੰ ਵੜਨ ਵੀ ਨਹੀਂ ਦਿੱਤਾ। ਆਪਾਂ ਭਾਰਤ ਵਾਸੀ ਹਾਂ, ਪੰਜਾਬ ਭਾਰਤ ਵਿੱਚ ਪੈਂਦਾ ਤੇ ਆਪਣਾ ਪੂਰਾ ਹੱਕ ਹੈ ਦਿੱਲੀ ਜੋ ਭਾਰਤ ਦੀ ਰਾਜਧਾਨੀ ਹੈ ਉੱਥੇ ਜਾ ਕੇ ਆਪਣੀ ਗੱਲ ਕਰਨ ਦਾ ਤੇ ਸੁਣਾਉਣ ਦਾ, ਬਟ ਇਹ ਆਪਾਂ ਨੂੰ ਉਹ ਵੀ ਮੌਕਾ ਨਹੀਂ ਦਿੰਦੇ। ਉਹ ਤੋਂ ਸਭ ਤੋਂ ਮਾੜੀ ਗੱਲ ਹੈ ਇਹਨਾਂ ਨੇ ਕਿਸਾਨਾਂ ਨੂੰ ਟੈਰਰਿਸਟ ਕਰਾਰ ਤਾ। ਤੁਸੀਂ ਦੇਖਿਓ ਸੋਸ਼ਲ ਮੀਡੀਆ ਤੇ ਜੋ ਆਪਣੇ ਕੈਨੇਡਾ ਬੈਠੇ ਭਾਈ ਜਾਂ ਆਪਣੇ ਆਸਟ੍ਰੇਲੀਆ ਬੈਠੇ ਪੰਜਾਬੀ ਆਪਣੇ ਹੱਕਾਂ 'ਚ ਬੋਲ ਰਹੇ ਸੀ, ਉਹਨਾਂ ਦੇ ਅਕਾਊਂਟ ਬਲੌਕ ਕੀਤੇ ਗਏ। ਹਰ ਇੱਕ ਬਾਲੀਵੁੱਡ ਐਕਟਰ ਨੇ ਟਵੀਟ ਕੀਤੀਆਂ ਕਿ ਕਿਸਾਨ ਤੋਂ ਟੈਰਰਿਸਟ ਹੈ, ਟੈਰਰਿਸਟ ਹੈ। ਦਿੱਲੀ ਵਿੱਚ ਇਹ ਖਬਰਾਂ ਚਲਾ ਰਹੇ ਸੀ ਕਿਸਾਨਾਂ ਦੇ ਖਿਲਾਫ ਜੀ। ਤਾਂ ਇਹੋ ਜਿਹੀ ਪਾਰਟੀ ਨੂੰ ਆਪਾਂ ਵੋਟ ਪਾਉਣਾ, ਆਪਣਾ ਕੀ ਹੀ ਬਣੂਗਾ? ਪਰ ਸਭ ਤੋਂ ਵਧੀਆ ਗੱਲ ਹੈ ਪੰਜਾਬ ਨੇ ਉਹਨਾਂ ਨੂੰ ਵੜਨ ਨਹੀਂ ਦਿੱਤਾ ਤੇ ਆਪਾਂ ਇਦਾਂ ਹੀ ਰੱਖੀਏ ਤਾਂ ਬਿਹਤਰ ਆਪਣੇ। ਹੁਣ ਜੀ ਮੈਂ ਆਪਣੇ ਫਾਦਰ ਸਾਹਿਬ ਬਾਰੇ, ਜੋ ਇੱਥੇ ਦੇ ਉਮੀਦਵਾਰ ਹੈ ਕਾਂਗਰਸ ਪਾਰਟੀ ਤੋਂ, ਉਹਨਾਂ ਦੀ ਗੱਲ ਕਰਨਾ ਚਾਹੂੰਗੀ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ। ਤੁਸੀਂ ਜੇ ਜਾਣਦੇ ਹੋ, ਅਸੀਂ ਉਹ ਬੇਇਨਸਾਫੀ ਦੇ ਖਿਲਾਫ ਆਪਣੀ ਆਵਾਜ਼ ਚੁੱਕਦੇ ਆਏ ਹਾਂ। ਸੌਖਾ ਨਹੀਂ ਹੈ ਜੀ 2.5 ਸਾਲਾਂ 'ਚ ਇੱਕ ਈਡੀ ਰੇਡ ਦੇਖਣਾ, ਦੋ ਜੇਲ੍ਹਾਂ ਕੱਟਣੀਆਂ। ਕੁਛ ਤਾਂ ਅਸੀਂ ਕਰਦੇ ਹੋਵਾਂਗੇ ਸਿੱਖਾਂ ਲਈ, ਆਪਣੀ ਕਮਿਊਨਿਟੀ ਲਈ, ਪੰਜਾਬ ਲਈ, ਕਿ ਸਾਨੂੰ ਦਬਾਇਆ ਜਾਂਦਾ। ਈਡੀ, ਬੀਜੇਪੀ, ਜੇਲ੍ਹਾਂ ਇੱਥੇ ਭਗਵੰਤ ਮਾਨ ਨੇ, ਨਫ਼ਰਤ ਦੀ ਰਾਜਨੀਤੀ ਦੇ ਕਰਕੇ, ਕਿਉਂਕਿ ਅਸੀਂ ਬੋਲਦੇ ਸੀ, ਉਹਦੇ ਕਰਕੇ ਹੋਇਆ। ਤਾਂ ਜੀ ਸੰਗਰੂਰ ਨਾ ਇੱਕ ਇਨਕਲਾਬੀ ਸੀਟ ਹੈ, ਤਾਂ ਸੁਖਪਾਲ ਖਹਿਰੇ ਨੂੰ ਇੱਥੇ ਭੇਜਿਆ ਗਿਆ। ਨਾਲੇ ਤੁਸੀਂ ਸਾਰੇ ਵੋਟਰਾਂ ਕੋਲੋਂ ਪਾਵਰ ਹੈ ਕਿ ਤੁਸੀਂ ਜਿੱਥੇ ਵੋਟ ਪਾਉਂਦੇ ਹੋ ਨਾ, ਜਿੱਧਰ ਨੂੰ ਸੰਗਰੂਰ ਚੱਲਦਾ ਨਾ, ਉੱਧਰ ਨੂੰ ਬਾਕੀ ਪੰਜਾਬ ਦੀ ਲਹਿਰ ਵੀ ਤੁਰਨ ਲੱਗ ਜਾਂਦੀ ਹੈ। ਸੱਚੀ ਗੱਲ ਹੈ, ਤੁਸੀਂ ਪਿਛਲਾ VOTING trend ਦੇਖੋ ਸੰਗਰੂਰ ਸ਼ਹਿਰ ਦਾ, ਤਾਂ ਕਰਕੇ ਸੁਖਪਾਲ ਖਹਿਰਾ ਨੂੰ ਇੱਥੇ ਲੈ ਕੇ ਆਏ ਨੇ। ਤੇ ਜੀ ਮੈਂ ਤਾਂ ਇਹ ਵੀ ਕਹਿਣਾ ਚਾਹੂੰਗੀ, ਮੈਂ ਤਾਂ ਤੁਹਾਡੀ ਇੱਥੇ ਦੀ ਧੀ ਹਾਂ ਜੀ। ਮੈਂ ਲਾਲ ਕੋਠੀ, ਬਿੱਟੂ ਰੰਧਾਵਾ, ਸਾਡਾ ਮਹਿਲਾ ਰੋਡ ਤੇ ਜੀ ਲਾਲ ਕੋਠੀ ਹੁੰਦੇ ਸੀ। ਮੈਂ ਤਾਂ ਇੱਥੇ ਜੰਮਪਲ, ਮੇਰਾ ਬਚਪਨ ਇੱਥੇ ਨਿਕਲਿਆ, ਮੇਰੇ ਫਾਦਰ ਸਾਹਿਬ ਇੱਥੇ ਹੈ। ਸਾਡੀ ਲੋਕਾਂ ਨਾਲ ਜੀ ਸਾਂਝ ਹੈ, ਅਸੀਂ ਇੱਥੇ ਮੂੰਹ ਦਿਖਾਉਂਦੇ ਰਹੇ ਹਾਂ। ਇਸ ਪਿੰਡ ਸਿਬੀਆ, ਬੀਲਾ ਪਿੰਡ, ਮੇਰਾ ਪਿਛੋਕੜ ਜੀ ਬੀਲੇ ਪਿੰਡ ਤੋਂ, ਅਸੀਂ ਰੰਧਾਵੇ ਬਾਬਾ ਬੁੱਢਾ ਜੀ ਦੇ। ਤਾਂ ਅਸੀਂ ਲੋਕਾਂ ਨੂੰ ਇੱਥੇ ਮੂੰਹ ਦਿਖਾਣੇ ਆ, ਅਸੀਂ ਤਾਂ ਇੱਥੇ ਰਹਿੰਦੇ ਹਾਂ, ਅਸੀਂ ਕਿਤੇ ਭੱਜਣ ਵਾਲਾ ਨਹੀਂ, ਖਹਿਰਾ ਕਿਤੋਂ ਬਾਹਰੋਂ ਨਹੀਂ ਆਇਆ। ਇੱਕ ਮੈਨੂੰ ਜੀ ਬੜੀ ਸੋਹਣੀ ਗੱਲ ਕਹੀ ਪਿੱਛੇ ਜੇ ਕਿਸੇ ਨੇ, ਇੱਕ ਏਦਾਂ ਹੀ ਪ੍ਰੋਗਰਾਮ ਰੱਖਿਆ ਸੀ, ਕਹਿੰਦੇ ਧੀ ਨਾਲੋਂ ਜ਼ਿਆਦਾ ਮਾਣ ਅਸੀਂ ਆਪਣੇ ਜਵਾਈ ਦਾ ਕਰਦੇ ਹਾਂ। ਤਾਂ ਜੀ ਮੈਂ ਇਹੀ ਬੇਨਤੀ ਲੈ ਕੇ ਆਈ ਹਾਂ, ਵੱਧ ਤੋਂ ਵੱਧ ਜੀ ਪਿਆਰ ਦਿਓ, ਤੁਹਾਡਾ ਹਰ ਇੱਕ ਵੋਟ ਜੀ ਸਿਰ ਮੱਥੇ। ਨਾਲੇ ਜੀ ਮੇਰੇ ਫਾਦਰ ਸਾਹਿਬ ਦਾ ਕਿਰਦਾਰ ਹੈ ਜੀ, ਕਿਰਦਾਰ ਕਿ ਉਹ ਕਦੇ ਨਾ ਇੱਦਾਂ ਆਪਣੇ ਫੋਨ ਨੰਬਰ ਬਦਲਣ ਵਾਲੇ ਨਹੀਂ ਹੈ, ਉਹਨਾਂ ਦਾ ਪੀਏ ਦਾ ਵੀ ਨੰਬਰ ਨਹੀਂ ਬਦਲਦਾ। ਹਰ ਰੋਜ਼ ਘਰੇ ਮੀਟਿੰਗ ਹੁੰਦੀ ਹੈ, ਤੁਹਾਨੂੰ ਕੋਈ ਤਕਲੀਫ ਹੈ, ਦੁੱਖ ਹੈ, ਤੁਸੀਂ ਜਾ ਕੇ ਉਹ ਗੱਲ ਕਰੋ, ਤੁਹਾਡੀ ਗੱਲ ਸੁਣੀ ਜਾਊਗੀ। ਤੇ ਇਕੱਲੀ ਆਵਾਜ਼ ਹੈ ਜੋ ਪਾਰਲੀਮੈਂਟ ਵਿੱਚ ਮੋਦੀ ਨੂੰ ਹਿਲਾ ਸਕਦੀ ਹੈ। ਆਪਾਂ ਨੂੰ ਬਹੁਤ ਜ਼ਰੂਰੀ ਹੈ ਇਸ ਵੇਲੇ ਉਹਨਾਂ ਦਾ ਪ੍ਰਚਾਰ ਕਰਨਾ। ਸਮਾਂ ਘੱਟ ਹੈ, ਤੁਸੀਂ ਸਾਰੇ, ਮੇਰੀ ਬੇਨਤੀ ਹੈ ਆਪਣੇ ਰਿਸ਼ਤੇਦਾਰਾਂ ਨੂੰ ਸਾਡਾ ਵੱਧ ਤੋਂ ਵੱਧ ਪ੍ਰਚਾਰ ਕਰਿਓ ਤੇ ਜੀ ਫਿਰ ਆਪਾਂ ਜਿੱਤ ਕੇ ਦੁਬਾਰਾ ਮਿਲੀਏ ਤੇ ਸੰਗਰੂਰ ਨੂੰ ਉੱਤੇ ਲੈ ਕੇ ਜਾਈਏ ਤੇ ਪੰਜਾਬ ਦਾ ਵੀ ਜੀ ਵਿਕਾਸ ਕਰਾਈਏ ਵੱਧ ਤੋਂ ਵੱਧ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।